ਹਾਂਜੀ ਵੀਰੇ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਦਲਵੀਰ ਲੋਹਟਬੱਦੀ ਚੈਨਲ 'ਚ। ਅੱਜ ਦੇ ਬਲੌਗ ਦੇ ਵਿੱਚ ਆਪਾਂ ਬੱਚੇ ਹੱਥ ਤੇ ਲਾਉਣੇ ਆ ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਪਹਿਲਾਂ ਵੀ ਇੱਕ ਸੀਜ਼ਨ ਬੱਚੇ ਹੱਥ ਤੇ ਲਾਏ ਸੀਗੇ, ਬਹੁਤ ਵਧੀਆ ਲੱਗੇ ਸੀਗੇ। ਉਹ ਚੱਕਰ ਐ ਪੈ ਗਿਆ ਬਈ ਥੋੜਾ ਆਪਣੇ ਕੋਲ ਟਾਈਮ ਘੱਟ ਹੁੰਦਾ ਸੀਗਾ, ਆਪਾਂ ਕਬੂਤਰ ਵੀ ਉਡਾਉਣੇ ਹੁੰਦੇ ਸੀਗੇ, ਤਾਂ ਕਰਕੇ ਆਪਾਂ ਤੋਂ ਬੱਚੇ ਉਹ ਉੱਡੇ ਨਹੀਂ ਹੈਗੇ। ਹੁਣ ਆਪਾਂ ਦੁਬਾਰੇ ਟ੍ਰੇਡ ਕਰ ਰਹੇ ਆ। ਆਹ ਆਪਣੇ ਕੋਲੇ ਦੋ ਬੱਚੇ ਨੇ, ਇੱਕ ਆਪਣੇ ਕੋਲੇ ਆ ਨੀਲਾ ਬੱਚਾ ਹੈਗਾ ਤੇ ਦੇਖ ਲਓ ਤੁਸੀਂ ਇਹਦੀ ਕੰਨੀ ਵੀ ਚੈੱਕ ਕਰੋ, ਛੋਟਾ ਹੀ ਆ ਹਲੇ, ਕੱਛਾਂ ਜਿਹੇ ਖੰਭ ਪੂਰੇ ਆਉਣ ਲੱਗੇ ਨੇ। ਇੱਕ ਆਪਣੇ ਕੋਲੇ ਆ ਮਟਰੂਲ ਹੋ ਗਿਆ ਵੱਡਾ, ਇਹ ਜਾਣੀ ਮੈਂ ਹੱਥ ਨਾਲ ਹੀ ਪਾਲਿਆ ਸੀਗਾ ਤੇ ਇਹ ਹੁਣ ਥੋੜੇ ਉੱਡ ਨਹੀਂ ਸਕਦਾ, ਚੱਕਰਾਂ 'ਚ ਪੈ ਗਿਆ ਬਈ। ਆਹ ਦੇਖ ਲਓ ਜਿਹੜੇ ਇਹਦੇ ਆ ਪੱਲੇ ਨੇ ਨਾ, ਇਹ ਬਿੱਠਾਂ ਕਰਕੇ ਛਣਕ ਗਏ ਸੀਗੇ। ਚਲੋ ਇਹ ਆਪਾਂ ਵੈਸੇ ਆਪਾਂ ਰੱਖਾਂਗੇ, ਜਦੋਂ ਦਸ ਫਰਾ ਹੋ ਗਿਆ ਉਦੋਂ ਉੱਡੂਗਾ। ਤੇ ਹੁਣ ਆਪਣੀ ਥੋੜੀ ਟ੍ਰੇਨਿੰਗ ਚੱਲਦੀ ਆ ਜ਼ਿਆਦਾ ਇਹ ਤੇ, ਹੁਣ ਆਪਾਂ ਇਹਨੂੰ ਟ੍ਰੇਨਡ ਕਰਨਾ। ਇੱਕ ਤਾਂ ਸੋਹਣਾ ਬਹੁਤ ਲੱਗੂਗਾ ਬਈ, ਨੀਲਾ ਉੱਡ ਕੇ ਬਹਿੰਦਾ ਹੈਗਾ ਤੇ ਇੱਕ ਊਂ ਘੈਂਟ ਲੱਗੂਗਾ ਉੱਡਦਾ, ਠੀਕ ਆ। ਇੱਕ ਹੱਥ ਤੇ ਲੱਗੂ ਸਾਰਿਆਂ ਨੂੰ ਵੱਖਰਾ। ਆਹ ਦੇਖੋ ਹੁਣ ਇਹਨੂੰ ਅੱਜ ਪਹਿਲੇ ਦਿਨ ਹੀ ਬਿਠਾਇਆ ਹੈਗਾ, ਇੰਨਾ ਕੁ ਜਾਣੀ ਫਰਕ ਪੈ ਗਿਆ, ਬੱਚਾ ਆਪ ਉੱਡ ਕੇ ਮੋਢੇ ਤੇ ਜਾਣ ਲੱਗ ਗਿਆ। ਜਦੋਂ ਇਹਨੂੰ ਹੌਲੀ ਹੌਲੀ ਆਪਾਂ ਬਿਠਾਉਣ ਲੱਗ ਜਾਂਦੇ ਆ ਬਾਈ, ਠੀਕ ਆ, ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਆਪਣੇ ਬੱਚੇ ਲੱਗ ਜਾਂਦੇ ਆ ਹੱਥ ਤੇ। ਆਹ ਬੱਚੇ ਆਪਣੇ ਛਤਰੀ ਵਾਲੇ ਚੱਲ ਰਹੇ ਨੇ, ਇਹਨਾਂ ਦੀ ਵੀ ਟ੍ਰੇਨਿੰਗ ਚੱਲ ਰਹੀ ਆ ਪੂਰੀ ਆਪਣੀ। ਇਹਨੂੰ ਹੁਣ ਆਪਣਾ ਰਜਾ ਕੇ ਬਿਠਾਇਆ ਹੋਇਆ ਹੈਗਾ, ਹੁਣ ਇਹਨੂੰ ਆਪਾਂ ਇੱਥੋਂ ਉਡਾ ਦੇਣਾ ਹੈਗਾ, ਇਹਨੇ ਸਿੱਧਾ ਛਤਰੀ ਤੇ ਜਾਣਾ ਹੈਗਾ। ਐਂ ਕਰਦੇ ਕਰਦੇ ਬਈ ਇਹ ਬੱਚੇ ਨੇ ਟ੍ਰੇਨਡ ਹੋ ਜਾਣਾ ਹੈਗਾ। ਉਦੋਂ ਬਾਅਦ ਆਪਾਂ ਇਹਨਾਂ ਨੂੰ ਉਡਾਉਣ ਲੱਗ ਜਾਂਗੇ, ਠੀਕ ਆ। ਤੇ ਚਲੋ ਗੇੜੇ ਗੂੜੇ ਪਾ ਕੇ ਆਉਣ ਲੱਗ ਜਾਣਗੇ। ਆਹ ਬੱਚਾ ਤਾਂ ਹੁਣ ਆਉਣ ਲੱਗ ਗਿਆ, ਸਾਊ ਆ, ਠੀਕ ਆ। ਇਹ ਕਈ ਵਾਰ ਆਪਣੀ ਨਸਲ ਦਾ ਵੀ ਫਰਕ ਪੈ ਜਾਂਦਾ, ਜਦੋਂ ਆਪਾਂ ਕਹਿੰਦੇ ਆ ਨਾ ਬਾਈ ਹਰ ਇੱਕ ਕਬੂਤਰ ਹੱਥ ਤੇ ਲੱਗ ਜੂ, ਹਰ ਇੱਕ ਕਬੂਤਰ ਨਹੀਂ ਹੱਥ ਤੇ ਲੱਗਦਾ। ਇਹ ਕੋਈ ਕੋਈ ਕਬੂਤਰ ਹੁੰਦਾ ਜਿਹੜਾ ਹੱਥ ਤੇ ਲੱਗ ਜਾਂਦਾ ਹੈਗਾ। ਹੁਣ ਇਹ ਬੱਚਾ ਚਲੋ ਸਾਊ ਲਾ ਲਓ ਜਾਂ ਨਸਲ ਦਾ ਫਰਕ ਲਾ ਲਓ, ਠੀਕ ਆ, ਤੇ ਇਹ ਲੱਗ ਜੂਗਾ ਬੱਚਾ। ਹੁਣ ਇਹਨੂੰ ਆਪਾਂ ਲਾਵਾਂਗੇ, ਜਦੋਂ ਬਾਈ ਚਾਰ ਤੋਂ ਪੰਜ ਦਿਨ ਹੋ ਗਏ, ਫਿਰ ਬੱਚੇ ਨੂੰ ਆਪਾਂ ਉਰੇ ਬਿਠਾ ਦੇਣਾ ਹੈਗਾ। ਇੱਥੇ ਬਿਠਾ ਕੇ ਆਪਾਂ ਉਰੇ ਆ ਕੇ ਖੜ ਜਾਣਾ ਹੈਗਾ, ਠੀਕ ਆ। ਬੱਚਾ ਆਪ ਆਪਣੇ ਕੋਲੇ ਉੱਡ ਕੇ ਆਊਗਾ, ਉਹਨੂੰ ਆਪਣਾ ਪਤਾ ਲੱਗ ਜਾਣਾ ਮੇਰਾ ਮਾਲਕ ਆ, ਕੁਛ ਵੀ ਆ, ਠੀਕ ਆ। ਉਹਨੇ ਸਮਝ ਜਾਣਾ ਮੈਂ ਉਹਦੇ ਕੋਲੇ ਜਾਣਾ ਗਾ। ਤੇ ਇੱਕ ਆ ਹੁਣ ਨਾਂ ਨੂੰ ਤਾਂ ਲੋਕ ਰੱਖਦੇ ਨਹੀਂ ਹੁੰਦੇ, ਮੈਂ ਤਾਂ ਵੈਸੇ ਨਾਂ ਰੱਖ ਦਿੰਦਾ ਗਾ। ਮੈਂ ਪਹਿਲਾਂ ਲਾਏ ਸੀਗੇ ਬੱਚੇ ਤਿੰਨ, ਇੱਕ ਦਾ ਨਾਂ ਮੈਂ ਰੱਖਿਆ ਸੀ ਲਾਡੋ, ਇੱਕ ਦਾ ਨਾਂ ਰੱਖਿਆ ਸੀ ਦੀਪਾ ਤੇ ਇੱਕ ਦਾ ਨਾਂ ਰੱਖਿਆ ਸੀ ਮੈਂ ਗੋਰਾ। ਤੇ ਇਹ ਹੁਣ ਸਾਰਿਆਂ ਨਾਲੋਂ ਵੱਖਰਾ ਜਿਹਾ ਹੈਗਾ, ਨੀਲਾ ਹੈਗਾ, ਇਹਦਾ ਨਾਂ ਮੈਂ ਰੱਖੂੰਗਾ ਕਾਲੂ। ਆ ਬੈਠਾ ਆਪਣਾ ਭੋਲਾ, ਤੇ ਭੋਲਾ ਤਾਂ ਚਲੋ ਗਿੱਝਦਾ ਨਹੀਂ ਹੈਗਾ, ਗਿਝਾ ਵੀ ਲਵਾਂਗੇ, ਪਰ ਇਹਨੂੰ ਉਡਾਉਣਾ ਡੂਣਾ ਤਾਂ ਹੈ ਨਹੀਂ, ਇਹ ਤਾਂ ਊਂ ਬਸ ਸ਼ੌਂਕ ਵਾਸਤੇ ਆਪਣਾ ਰੱਖਿਆ ਹੋਇਆ ਇੱਕ। ਤੇ ਬਾਕੀ ਜਦੋਂ ਮੈਂ ਬਈ ਆਹ ਬੱਚੇ ਗਿਝਾਉਣਾ ਹੁੰਦਾ ਗਾ, ਆਹ ਬੱਚੇ ਬੈਠੇ ਨਾ ਛਤਰੀ ਤੇ, ਬਸ ਇੰਨਾ ਕੁ ਇਹਦਾ ਫਰਕ ਪੈ ਜਾਂਦਾ ਹੈਗਾ। ਆਹ ਬੱਚੇ ਵੀ ਆਪਣੇ ਕੋਲੇ ਹੱਥ ਤੇ ਉੱਡ ਕੇ ਆਉਣ ਲੱਗ ਜਾਂਦੇ ਆ। ਅਸੀਂ ਅੱਜ ਸਵੇਰ ਦੇ ਨੇ ਤਿੰਨ ਚਾਰ ਵਾਰੀ ਦੇਖ ਲਿਆ, ਜਿਹੜੇ ਆਹ ਬੱਚੇ ਨੇ ਸਾਡੇ, ਇਹ ਆਪ ਹੀ ਆ ਉੱਡ ਕੇ ਆ ਜਾਂਦੇ ਆ ਹੱਥ ਤੇ। ਅਸੀਂ ਥੱਲੇ ਬੈਠੇ ਸੀਗੇ, ਦੋ ਤਿੰਨ ਵਾਰੀ ਬੱਚਾ ਮੇਰੇ ਕੋਲੇ ਆਪ ਹੀ ਉੱਡ ਕੇ ਆ ਗਿਆ। ਨਾਲੇ ਬੱਚਾ ਹੈ ਛਤਰੀ ਵਾਲਾ ਗਾ। ਚੱਕਰ ਕੀ ਆ, ਮੈਂ ਆਹ ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਗਾ, ਉਹ ਬੱਚਾ ਦੇਖਦਾ ਗਾ, ਉਹ ਮੇਰੇ ਕੰਨੀ ਆਉਂਦਾ ਗਾ।
ਇਹ ਤੋਂ ਉੱਡ ਨਹੀਂ ਹੁੰਦਾ ਵਿਚਾਰੇ ਤੋਂ। ਜਿਹੜਾ ਆਹ ਬੱਚਾ ਹੈਗਾ, ਇਹਦੇ ਖੰਭ ਖਰਾਬ ਨੇ, ਤਾਂ ਕਰਕੇ ਇਹਨੂੰ ਆਪਾਂ ਮੋਢੇ ਦੀ ਬਣਾ ਕੇ ਰੱਖਦੇ ਆ। ਤੇ ਆਹ ਜਿਹੜਾ ਬੱਚਾ ਆ ਉਰਲੀ ਸਾਈਡ ਬੈਠਾ ਹੈਗਾ, ਜਦੋਂ ਮੈਂ ਖੜ ਜਾਂਦਾ ਹੈਗਾ ਤੇ ਇੱਧਰ ਮੈਂ ਇਹਨੂੰ ਐਂ ਹਿਲਾਉਣਾ ਹੈਗਾ, ਮੈਂ ਪੰਗੇ ਲੈਣਾ ਰਹਿਣਾ ਹੁੰਦਾ ਹੈਗਾ, ਬੱਚੇ ਨੂੰ ਪਤਾ ਲੱਗ ਜਾਵੇ। ਮੈਂ ਐਂ ਹਿਲਾਈ ਜਾਂਦਾ ਸੀਗਾ ਇਹਨੂੰ, ਤੇ ਹੁਣ ਰੱਜਿਆ ਹੋਇਆ ਆ ਵੀ ਪੂਰਾ। ਇਹਨੂੰ ਮੈਂ ਬੈਠਾ ਹਿਲਾਈ ਜਾਂਦਾ ਸੀਗਾ, ਮੈਂ ਪੈਰਾਂ ਭਰ ਬਹਿ ਗਿਆ ਇੱਥੇ ਇਹਨੂੰ। ਜਦੋਂ ਮੈਂ ਬੱਚੇ ਨੂੰ ਐਂ ਹਿਲਾਈ ਗਿਆ, ਇਧਰੋਂ ਮੇਰੇ ਕੋਲ ਇਹ ਨੀਲਾ ਬੱਚਾ ਸੀਗਾ, ਨੀਲੇ ਬੱਚੇ ਨੂੰ ਵੀ ਮੈਂ ਬੈਠੇ ਬੈਠੇ ਨੇ ਐਂ ਕਰ ਲਿਆ ਤੇ ਉਹ ਬੱਚਾ ਉੱਡ ਕੇ ਆਇਆ ਕਰੇ ਸਿੱਧਾ ਮੇਰੇ ਹੱਥ 'ਤੇ। ਇੱਕ ਚਾਂਸ ਨਹੀਂ, ਕਈ ਚਾਂਸ ਹੋ ਗਏ, ਉਹ ਸਿੱਧਾ ਉੱਡ ਕੇ ਆਉਂਦਾ ਜੀ। ਹੁਣ ਵੀ ਪੂਰੀ ਤਿਆਰੀ 'ਚ ਆ, ਦੇਖਿਓ ਤੁਹਾਡੇ ਮੂਹਰੇ ਆ। ਨਾਲੇ ਛਤਰੀ ਵਾਲਾ ਬੱਚਾ ਹੈਗਾ, ਹੁਣ ਵੀ ਉਹਦੀ ਫੁੱਲ ਜੱਜਮੈਂਟ ਮੇਰੇ ਕੰਨੀ ਨੂੰ, ਮੇਰੇ ਕੰਨੀ ਨੂੰ ਫੁੱਲ ਫੋਕਸ ਕਰ ਰਿਹਾ ਹੈਗਾ, ਮੈਂ ਉੱਡ ਕੇ ਆਵਾਂ। ਉਹ ਉੱਡਣ ਦੀ ਕੋਸ਼ਿਸ਼ ਕਰਦਾ, ਮੂਹਰੇ ਬੱਚਾ ਆ ਗਿਆ ਤਾਂ ਉੱਡਿਆ ਨਹੀਂ ਗਿਆ, ਤੇ ਉਹਦਾ ਹੁਣ ਫੁੱਲ ਫੋਕਸ ਆ ਮੇਰੇ ਕੰਨੀ, ਮੈਂ ਉੱਡ ਕੇ ਜਾਵਾਂ। ਛਤਰੀ ਤੇ ਬਹਿ ਕੇ ਖੁਸ਼ ਨਹੀਂ ਹੈਗਾ ਉਹ, ਉਹ ਹੱਥ ਕੰਨੀ ਨੂੰ ਝਾਕਦਾ ਗਾ, ਪਤਾ ਨਹੀਂ ਕੀ ਚੱਕਰ ਆ, ਕੀ ਗੱਲਬਾਤ ਆ। ਬੱਚਾ ਇੱਧਰ ਨੂੰ ਆਉਂਦਾ ਗਾ, ਉਹ ਆਪਾਂ ਛੱਡਾਂਗੇ ਮੂਹਰੇ ਬਾਜੀ, ਉਹ ਬਾਜੀ ਕਰਕੇ ਆਪਾਂ ਛਤਰੀ ਤੇ ਤਿਆਰ ਕੀਤਾ ਹੋਇਆ ਹੈਗਾ। ਤੇ ਹੱਥ ਵਾਲੇ ਆਪਾਂ ਦੋ ਤਿੰਨ ਟ੍ਰੇਡ ਕਰਾਂਗੇ। ਇੱਕ ਆਹ ਹੋ ਗਿਆ ਆਪਣੇ ਕੋਲੇ, ਇੱਕ ਨੀਲਾ ਹੋ ਗਿਆ, ਤੇ ਇੱਕ ਆਪਣੇ ਗੋਲਡੀ ਕੋਲੇ ਕੱਢਿਆ ਹੋਇਆ ਬੱਚਾ ਰੱਤਾ, ਆਂਡੇ ਰੱਖੇ ਹੋਏ ਨੇ, ਉਹਨਾਂ ਚੋਂ ਇੱਕ ਬੱਚਾ ਚੱਕ ਲਿਆਵਾਂਗੇ ਆਪਾਂ। ਲਾਲ ਕਾਲੇ ਜੀ ਹੱਥ ਤੇ ਲਾਉਣੇ ਆ ਐਤਕੀ, ਦੂਜੇ ਨਹੀਂ ਆਪਾਂ ਹੱਥ ਤੇ ਲਾਉਂਦੇ। ਉਧਰ ਸਾਡੇ ਫੋਕਸ ਚੱਲ ਰਹੀ ਆ, ਮੁੰਡੇ ਢਾਂਗੀ ਤੇ ਲਾਉਂਦੇ ਨੇ ਬੱਚੇ। ਦਿਖਾ ਮਾੜਾ ਕਰ ਗੋਲਡੀ ਉਧਰੋਂ ਫੋਕਸ। ਉਹ ਬੱਚੇ ਡਾ ਰਹੇ ਨੇ ਢਾਂਗੀ ਵੀ ਕੱਬੀ ਆ, ਗੱਗੀ ਉਸਤਾਦ ਆ, ਅਰਸ਼ ਆ, ਇੱਕ ਸ਼ਹਿਲ ਆ ਮੁੰਡਾ ਆਪਣਾ। ਤੇ ਉਧਰ ਬੱਚੇ ਗਜਾਈ ਜਾਂਦੇ ਆ ਉਹ। ਇੱਧਰ ਆਪਾਂ ਹੱਥ ਵਾਲਿਆਂ ਦੀ ਚੱਲ ਰਹੀ ਆ ਟ੍ਰੇਨਿੰਗ ਪੂਰੀ, ਤੇ ਹੁਣ ਤੋਂ ਮੰਨ ਕੇ ਚਲੋ ਆਪਾਂ ਡੇਲੀ ਬਲੌਗ ਪਾਇਆ ਕਰਾਂਗੇ। ਡੇਲੀ ਆਪਣਾ ਬੱਚਾ ਕੀ ਕਰਦਾਗਾ, ਕੀ ਜੱਜਮੈਂਟ ਕਰੂਗਾ ਹੱਥ ਵਾਸਤੇ, ਕੀ ਹਿਸਾਬ ਕਿਤਾਬ ਰਹੂਗਾ ਨਾ, ਉਹ ਹਿਸਾਬ ਨਾਲ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਹੁਣ ਇੰਨਾ ਕੁ ਫਰਕ ਪੈ ਗਿਆ ਬਾਈ। ਆਹ ਦੇਖੋ ਮੇਨ ਗੱਲ, ਜਿਹੜਾ ਬੱਚਾ ਆਪਣਾ ਉੱਡ ਕੇ ਜਾਣ ਲੱਗ ਗਿਆ। ਮੇਨ ਮੁੱਦਾ ਇਹ ਹੁੰਦਾਗਾ, ਬੱਚਾ ਉੱਡ ਕੇ ਸਿੱਧਾ ਹੱਥ ਤੇ ਆਵੇ। ਦੋ ਨੰਬਰ, ਜਦੋਂ ਆਪਾਂ ਬੱਚਾ ਖੁੱਡੇ ਛੱਡ ਦਿੰਨੇ ਆ, ਠੀਕ ਆ, ਇੱਕ ਤਾਂ ਚਲੋ ਕਹਿੰਦਾ ਬੈਠਾ ਰਹਿਣ ਦੇ ਖੁੱਡੇ 'ਚ, ਨਹੀਂ ਉਹ ਗਲਤ ਗਲਤ ਆ ਜਮੀ। ਬੱਚੇ ਨੂੰ ਉੱਡ ਕੇ ਆਪਣੇ ਕੰਨੀ ਨੂੰ ਆਉਣਾ ਚਾਹੀਦਾ ਗਾ। ਜਦੋਂ ਬੱਚਾ ਉੱਡ ਕੇ ਆਪਣੇ ਕੰਨੀ ਨੂੰ ਆਉਂਦਾ ਹੈਗਾ, ਬੱਚੇ ਦੇ ਚਾਂਸ ਵੱਧ ਜਾਂਦੇ ਆ, ਠੀਕ ਆ, ਬੱਚਾ ਹੱਥ ਤੇ ਲੱਗੂਗਾ। ਫਿਲਹਾਲ ਮੈਂ ਤਾਂ ਇਹਨਾਂ ਨੂੰ ਆਡੀ ਰੱਖਿਆ ਹੋਇਆ, ਮੈਂ ਪਹਿਲਾਂ ਥੱਲੇ ਰੱਖਿਆ ਹੋਇਆ ਸੀਗਾ ਤੇ ਅੱਜ ਮੈਂ ਸੈਟਲਮੈਂਟ ਕੀਤਾ ਹੈਗਾ, ਉੱਤੇ ਕਬੂਤਰ ਲਿਆਂਦੇ ਆ। ਤੇ ਆਹ ਦਿਖਾ ਦੇ ਵੀ ਮੁੰਡਿਆ, ਹਲੇ ਸਾਫ ਸਫਾਈ ਅਸੀਂ ਕੀਤਾ ਨਹੀਂ ਹੈਗਾ, ਸਾਫ ਸਫਾਈ ਆਪਣਾ ਸਾਰੇ ਹੀ ਕਰਨ ਵਾਲਾ ਪਿਆ ਹੈਗਾ। ਤੇ ਪਹਿਲਾਂ ਤਾਂ ਅਸੀਂ ਟਾਕੀ ਲਾਈ ਤੇ ਸਾਫ ਸਫਾਈਆ ਕੀਤਾ। ਆਹ ਆਪਣੇ ਕੋਲੇ ਸਾਰੇ ਉੱਡਣ ਵਾਲੇ ਆ, ਜੇ ਆਪਣੇ ਭਾਦੋ ਚ ਲੋਟ ਆਏ ਆਪਾਂ ਭਾਦੋ ਚ ਕੱਢ ਲਾਂਗੇ, ਤੇ ਨਹੀਂ ਆਪਾਂ ਫਿਰ ਇਹਨਾਂ ਨੂੰ ਮੂਹਰੇ ਕੱਢਾਂਗੇ। ਹੁਣ ਵੀ ਆਪਣੇ ਆਹ ਦੇਖੋ, ਆਹ ਕੰਮ ਗਲਤ ਹੋ ਜਾਂਦਾਗਾ, ਆਹ ਕਰਕੇ ਮੈਂ ਕੋਲੇ ਨਹੀਂ ਆਉਂਦਾ ਖੁੱਡੇ ਦੇ। ਹਲੇ ਬੱਚੇ ਦਾ ਪਹਿਲਾ ਦਿਨ ਕਰਕੇ ਬੱਚਾ ਥੋੜਾ ਜਿਹਾ ਹੋਰ ਹੀ ਕਰਦਾ ਹੈਗਾ, ਬਸ ਹੌਲੀ ਹੌਲੀ ਇਹ ਲੱਗ ਜੂਗਾ। ਇਧਰੋਂ ਇਧਰੋਂ ਆਪਣੇ ਆਹ ਕਬੂਤਰ ਚੱਲ ਰਹੇ ਨੇ, ਬੱਚੇ ਚੱਲ ਰਹੇ ਨੇ ਟ੍ਰੇਨਿੰਗ ਤੇ।
ਇਹਨਾਂ ਨੂੰ ਆਪਾਂ ਛਤਰੀ ਤੇ ਲਾ ਦੇਣਾ, ਇਹਨਾਂ ਨੂੰ ਹੱਥ ਤੇ ਲਾਵਾਂਗੇ। ਹੁਣ ਆਪਾਂ ਰੋਜ਼ ਡੇਲੀ ਵਲੌਗ ਪਾਇਆ ਕਰਾਂਗੇ, ਤੁਹਾਨੂੰ ਦੱਸਿਆ ਕਰਾਂਗੇ ਬਾਈ ਅਸੀਂ ਕੀ ਕਰਦੇ ਆ, ਠੀਕ ਆ, ਬੱਚਾ ਆਪਣਾ ਕਿੰਨੇ ਪਰਸੈਂਟ ਹੱਥ ਦੇ ਚਾਂਸ ਵੱਧ ਗਏ ਤੇ ਕੀ ਇਹਦੀ ਰਿਐਕਸ਼ਨ ਆ, ਕੀ ਇਹਦੀ ਜੱਜਮੈਂਟ ਆ, ਠੀਕ ਆ। ਮੇਨ ਚੀਜ਼ ਇਹਨੇ ਆਪਾਂ ਨੂੰ ਪਛਾਣਨਾ ਗਾ, ਜਿਹੜਾ ਇਹਨੂੰ ਆਪਾਂ ਦੱਸਣਾ ਆਪਾਂ ਨੂੰ ਪਛਾਣ ਲਵੇ। ਆਹ ਬੱਚੇ ਵੀ ਹੁਣ ਫੁੱਲ ਤਿਆਰ ਨੇ। ਜੇ ਹੁਣ ਮੈਂ ਮੰਨ ਕੇ ਚੱਲੋ ਪੰਜ ਮਿੰਟ ਵੀ ਥੱਲੇ ਬਹਿ ਗਿਆ ਨਾ, ਬੱਚੇ ਮੇਰੇ ਕੋਲੇ ਉੱਡ ਕੇ ਆਉਣਗੇ। ਚਲੋ ਆਪਾਂ ਟਰਾਈ ਕਰਕੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੇ ਬੱਚੇ ਆਪਣੇ ਕੋਲੇ ਉੱਡ ਕੇ ਆ ਜਾਣ। ਜਿੱਥੇ ਤੱਕ ਮੇਰੇ ਚਾਂਸ ਆ ਤਾਂ ਆਊਗਾ ਬੱਚਾ। ਬੱਚਾ ਦੇਖਦਾ ਹੈਗਾ, ਹੈਗੇ ਥੋੜੇ ਘਣੇ ਚਾਂਸ ਉਹਦੇ ਆਉਣ ਦੇ। ਇੱਕ ਰੱਜੇ ਵਾਲੇ ਹੋਇਆ, ਜਦੋਂ ਭੁੱਖੇ ਹੋਣਗੇ ਉਦੋਂ ਬੱਚੇ ਵੱਧ ਆਉਂਦੇ ਆਪਣੇ ਕੰਨੀ ਨੂੰ। ਇੱਕ ਤੁਹਾਨੂੰ ਹੋਰ ਬਾਈ ਸਰ ਨੂੰ ਮੇਨ ਗੱਲ ਦੱਸ ਦਾਂਗਾ, ਮੈਂ ਕਈ ਵਾਰ ਨੋਟ ਕੀਤਾ ਹੈਗਾ ਤੇ ਜਦੋਂ ਜਦੋਂ ਆਪਾਂ ਲਾਏ ਵੀ ਨੇ ਬੱਚੇ, ਠੀਕ ਆ, ਪਹਿਲਾਂ ਆਪਣਾ ਉਹ ਕੋਠਾ ਹੁੰਦਾ ਸੀਗਾ ਤੇ ਉਹ ਕੋਠੇ ਤੇ ਆਪਾਂ ਗਜਾਏ ਹੋਏ ਸੀਗੇ ਸਾਰੇ ਬੱਚੇ, ਤੇ ਉੱਥੋਂ ਉੱਡ ਕੇ ਆਉਂਦੇ ਸੀਗੇ ਬੱਚੇ, ਆ ਕੇ ਬਹਿ ਜਾਂਦੇ ਸੀ। ਉਹ ਮੇਨ ਚੱਕਰ ਕੀ ਪੈ ਗਿਆ, ਉਹ ਬੱਚੇ ਵੀਰੇ ਮੈਂ ਲਾਈ ਇਸ ਹਿਸਾਬ ਨਾਲ ਹੋਏ ਸੀਗੇ, ਉਹ ਇੱਕ ਤਾਂ ਬਾਜੀ ਵਾਲੇ ਬੱਚੇ ਸੀਗੇ, ਆਪਾਂ ਬਾਈ ਛੱਡਣੇ ਸੀਗੇ, ਤੇ ਮੈਂ ਉੱਤੋਂ ਦੀ ਪੰਗਾ ਬਾਈ ਲੈ ਲਿਆ ਹੱਥ ਵਾਲਾ, ਠੀਕ ਆ, ਤੇ ਬੱਚੇ ਉੱਡਿਆ ਕਰਨ। ਚਲੋ ਬੰਦੇ ਵਿੱਚ ਉਹ ਬੱਚੇ ਲਾਉਂਦੇ ਆ ਜਿਹੜਾ ਗੇੜਾ ਦੇ ਕੇ ਬਹਿ ਜਾ ਕਰੇ, ਉਹ ਮੇਰੇ ਵਾਲੇ ਉੱਡਿਆ ਬਾਅਦ ਚੋਂ ਕਰਨ ਬਈ, ਪਹਿਲਾਂ ਰੱਬ 'ਚ ਖੜ ਜਾ ਕਰਨ, ਜਾਂ ਦੋ ਘੰਟੇ ਤਿੰਨ ਘੰਟੇ ਬੱਚੇ ਬੈਠੇ ਨਾ ਕਰਨ, ਮੈਂ ਅੱਕ ਜਾ ਕਰਾਂ ਪੂਰਾ। ਕਿਉਂ ਇੱਕ ਤਾਂ ਬਈ ਕੰਮ ਧੰਦਾ ਕਰਨਾ ਹੁੰਦਾ ਮਾੜਾ ਮੋਟਾ, ਕਬੂਤਰਾਂ ਦਾਣੇ ਪਾਣੀ ਪਾਉਣਾ ਹੁੰਦਾ, ਉੱਤੋਂ ਉਹ ਉੱਡਿਆ ਕਰਨ, ਉੱਤੋਂ ਦੀ ਮੀਂਹ ਆ ਜਾ ਕਰੇ। ਮੇਰੇ ਨਾਲ ਕਈ ਵਾਰੀ ਹੋ ਜਾਂਦਾ, ਮੈਂ ਇੰਸਟਾ ਤੇ ਵੀਡੀਓ ਵੀ ਪਾਈਆਂ ਹੋਈਆਂ ਨੇ ਤੇ ਉੱਥੇ ਮੇਰੀਆਂ ਹੁਣ ਮੈਂ ਡਿਲੀਟ ਕਰਤੀਆਂ। ਹੁਣ ਤੁਹਾਨੂੰ ਆਪਾਂ ਸਾਰਾ ਕੁਝ ਨਵੇਂ ਤੌਰ ਤੋਂ ਦਿਖਾਵਾਂਗੇ। ਆਹ ਬੱਚੇ ਗੱਜੇ ਆਣਗੇ ਛਤਰੀ ਤੇ, ਤੇ ਆਹ ਬੱਚੇ ਹੱਥ ਤੇ ਲਾਵਾਂਗੇ। ਲੋ ਜਦੋਂ ਬੱਚਾ ਆਪਣਾ ਭੁੱਖਾ ਹੁੰਦਾ ਗਾ, ਠੀਕ ਆ, ਬੱਚੇ ਭੁੱਖੇ ਨੂੰ ਜੱਜ ਕਰ ਲਿਆ ਕਰੋ ਢਿੱਡ ਤੋਂ, ਪਰ ਢਿੱਡ 'ਚ ਕੁਛ ਨਾ ਹੋਵੇ, ਠੀਕ ਆ। ਭੁੱਖੇ ਬੱਚੇ ਨੂੰ ਹੱਥ ਤੇ ਬਿਠਾ ਲਿਆ, ਉਹਨੂੰ ਹੱਥ ਤੇ ਬਿਠਾ ਕੇ ਦੋ ਘੰਟੇ ਤਿੰਨ ਘੰਟੇ, ਹੁਣ ਮੰਨ ਕੇ ਚੱਲੋ ਇਹਨੂੰ ਮੇਰੇ ਡੇਢ ਦੋ ਘੰਟੇ ਹੋ ਗਏ, ਇਹਨੂੰ ਇੰਨਾ ਪਤਾ ਲੱਗ ਗਿਆ ਮੈਂ ਮੋਢੇ ਤੇ ਜਾਣਾ, ਹਾਲੇ ਡੇਢ ਦੋ ਘੰਟੇ ਹੋਏ ਆ। ਜੇ ਮੰਨ ਕੇ ਚੱਲੋ ਇਹਨੂੰ ਹਫ਼ਤਾ ਡੇਢ ਹਫ਼ਤਾ ਹੋ ਗਿਆ, ਇਹ ਬੱਚਾ ਆਪਣੇ ਕੋਲੇ ਉੱਡ ਕੇ ਆਉਣ ਲੱਗ ਜੂ, ਗੇੜੇ ਪਾ ਕੇ ਆਉਣ ਲੱਗ ਜੂਗਾ। ਹੌਲੀ ਹੌਲੀ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜੂਗਾ, ਠੀਕ ਆ। ਭੁੱਖਾ ਬੱਚਾ ਬੰਦੇ ਕੋਲੇ ਭੱਜਦਾ ਗਾ, ਮਾਲਕ ਕੋਲੇ ਆਉਂਦਾ ਗਾ, ਠੀਕ ਆ। ਉਹਨੂੰ ਐਂ ਹੁੰਦਾ ਮੈਨੂੰ ਦਾਣੇ ਮਿਲਣਗੇ, ਮੈਨੂੰ ਚੋਗਾ ਮਿਲੂਗਾ, ਕਿਉਂ ਮੈਂ ਸ਼ੁਰੂ ਤੋਂ ਬਈ ਬੱਚੇ ਹੱਥ ਨਾਲ ਪਾਲਦਾ ਗਾ, ਠੀਕ ਆ, ਤਾਂ ਕਰਕੇ ਥੋੜ੍ਹਾ ਜਿਹਾ ਮੇਰਾ ਬੱਚੇ ਲਗਾ ਕਰਦੇ ਆ। ਪਰ ਆਹ ਜਿਹੜਾ ਬੱਚਾ ਹੈਗਾ, ਠੀਕ ਆ, ਇਹ ਆਪਣਾ ਮੁੰਡਾ ਗੋਲਡੀ ਆ ਪਿੰਡੋਂ, ਉਹਦੇ ਘਰੋਂ ਆਇਆ ਹੋਇਆ ਹੈਗਾ। ਉਹਨੂੰ ਮੈਂ ਕਿਹਾ ਸੀ ਮੈਨੂੰ ਯਾਰ ਇੱਕ ਨੀਲਾ ਜਾਂ ਲਾਲ ਬੱਚਾ ਦੇ ਦੀ, ਮੈਂ ਹੱਥ ਤੇ ਲਾਉਣਾ ਹੈਗਾ, ਠੀਕ ਆ। ਤੇ ਉਹਦੇ ਕੋਲ ਬਾਈ ਨਿਕਲਿਆ, ਉਹਨੇ ਮੈਨੂੰ ਅੱਜ ਫੋਨ ਲਾ ਕੇ ਕਿਹਾ, ਕਹਿੰਦਾ ਬੱਚਾ ਪਲ ਗਿਆ ਆਪਣਾ ਵਧੀਆ, ਤੂੰ ਲੈ ਜਾ ਕੇ। ਮੈਂ ਕਿਹਾ ਚੱਲ ਠੀਕ ਆ, ਮੈਂ ਆਉਣਾ ਹੈਗਾ। ਤੇ ਹੁਣ ਬੱਚਾ ਲਿਆਂਦਾ ਆਪਾਂ, ਹੁਣ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਆਹ ਬੱਚੇ ਦਾ ਮੇਰੇ ਕੋਲ ਚਾਂਸ ਬਹੁਤ ਘੱਟ ਸੀਗੇ, ਕਿਉਂ ਮੇਰਾ ਆਪਦਾ ਹੀ ਜੀਅ ਨਹੀਂ ਕਰਦਾ ਸੀ ਲਾਉਣ ਨੂੰ, ਇਹਦੇ ਖੰਭ ਖਰਾਬ ਸੀ, ਇਹਨੇ ਉੱਡਣਾ ਤਾਂ ਹੈ ਨਹੀਂਗਾ। ਕਿਉਂ ਮੇਨ ਮਕਸਦ ਆਪਣਾ ਆਏ ਆ, ਆਪਾਂ ਇਹਨੂੰ ਉਡਾਵਾਂਗੇ, ਇਹ ਉੱਡ ਕੇ ਆਪਣੇ ਕੋਲੇ ਵੀ ਆਉਣਾ ਚਾਹੀਦਾ ਨਾ, ਫਿਰ ਆਪਾਂ ਕਹਿ ਸਕਦੇ ਹਾਂ ਵੀਰੇ ਆਪਣਾ ਬੱਚਾ ਪਾਸ ਆ। ਤੇ ਇੱਕ ਗੱਲ ਹੋਰ ਬਈ, ਜਦੋਂ ਬੱਚੇ ਕਬੂਤਰ ਰੱਖੇ ਨੇ ਆਪਾਂ, ਠੀਕ ਆ, ਆਪਣੇ ਤੇ ਬਿੱਠਾ ਬੁੱਠਾ ਕਰ ਦਿੰਦੇ ਆ, ਆ ਜ਼ੂਮ ਕਰਕੇ ਦਿਖਾ ਦੇ ਬਈ, ਠੀਕ ਆ। ਆਹ ਬਿੱਠ ਆ ਇਧਰੋਂ ਕੜਾ ਭਰਿਆ ਪਿਆ ਹੈਗਾ, ਠੀਕ ਆ। ਕਈ ਵਾਰ ਮੇਰਾ ਸਿਰ ਆ ਮੇਰੇ ਮੂੰਹ ਤੇ ਵੀ ਬਈ, ਬੁੱਲਾਂ ਤੇ ਵੀ ਆ ਕੇ ਡਿੱਗੀਆਂ ਹੋਈਆਂ ਨੇ ਬਿੱਠਾਂ, ਠੀਕ ਆ। ਆਪਾਂ ਫੇਰ ਵੀ ਨਹੀਂ ਕਹਿੰਦੇ, ਚੱਲ ਯਾਰ ਕੋਈ ਗੱਲ ਨਹੀਂ, ਜਦੋਂ ਹੁਣ ਆਪਾਂ ਪੰਗੇ ਲੈਂਦੇ ਆ ਤਾਂ ਇਹਦਾ ਇਹੋ ਜਿਹਾ ਕੁਛ ਤਾਂ ਚੱਲਦਾ ਹੀ ਰਹਿੰਦਾ ਹੈਗਾ, ਠੀਕ ਆ। ਕੱਪੜੇ ਕੁੱਪੜੇ ਆਪਣੇ ਬਿੱਠਾਂ ਘਰ ਦੇ ਤਾਂ ਚੱਲ ਆਪਾਂ ਨੂੰ ਕੁਛ ਕਹਿੰਦੇ ਨਹੀਂ ਹੈਗੇ, ਤੇ ਉਹ ਬਿੱਠਾਂ ਬੁੱਠਾਂ ਕਰੀ ਜਾਂਦੇ, ਆਪਾਂ ਨੂੰ ਕੋਈ ਸ਼ੂਕ ਨਹੀਂ ਹੈਗੀ ਵੀਰੇ, ਕਿਉਂ ਆਪਾਂ ਸ਼ੁਰੂ ਤੋਂ ਕਬੂਤਰਾਂ ਦੇ ਵਿੱਚ ਪਲੇ ਹੋਏ ਆ, ਆਪਾਂ ਨੂੰ ਪਤਾ ਹੈਗਾ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦਾ। ਤੇ ਹੁਣ ਆਪਾਂ ਇਹਨੂੰ ਲਾਵਾਂਗੇ ਹੱਥ ਤੇ। ਅੱਜ ਦਾ ਬਲੌਗ ਆਪਾਂ ਬਸ ਇਸ ਖਾਤਰ ਹੀ ਬਣਾਇਆ, ਹੁਣ ਤੁਹਾਨੂੰ ਆਪਾਂ ਦਿਖਾਇਆ ਕਰਾਂਗੇ ਰੋਜ਼ ਆਪਾਂ ਕੀ ਕਰਦੇ ਆ। ਅੱਜ ਦੇ ਬਲੌਗ 'ਚ ਇਹ ਮੋਢੇ ਤੇ ਬਹਿਣ ਲੱਗਿਆ, ਕੱਲ ਦੇ ਬਲੌਗ 'ਚ ਦੇਖਦੇ ਆ ਕੀ ਕਰਦਾ ਹੈਗਾ। ਫਿਰ ਵਨ ਟੂ ਵਨ ਬਲੌਗ ਆਈ ਜਾਣਗੇ ਜਿੱਦਣ ਉੱਡਣ ਲੱਗੇ, ਤੇ ਆਪਾਂ ਉਹ ਬਲੌਗ ਵੀ ਤੁਹਾਨੂੰ ਦਿਖਾਵਾਂਗੇ। ਇੱਕ ਆਪਾਂ ਪੰਗਾ ਹੋਰ ਲੈਣਾ ਹੈਗਾ, ਜਿਹੜੇ ਅੱਜ ਕੱਲ੍ਹ ਇੰਸਟਾ ਤੇ ਵੀਡੀਓ ਚੱਲ ਰਹੀਆਂ ਨੇ, ਮੁੰਡਾ ਮੋਟਰਸਾਈਕਲ ਤੇ ਜਾ ਕੇ ਐਂ ਕਬੂਤਰ ਛੱਡ ਦਿੰਦਾ ਹੈਗਾ ਨਾ, ਤੇ ਉਹ ਨਾਲ ਨਾਲ ਉੱਡੀ ਜਾਂਦਾ ਹੁੰਦਾ ਹੈਗਾ, ਤੇ ਉਹ ਪੰਗਾ ਵੀ ਆਪਾਂ ਜ਼ਰੂਰ ਲਵਾਂਗੇ, ਉਹ ਵੀ ਦੇਖਾਂਗੇ। ਪਰ ਉਦੋਂ ਪਹਿਲਾਂ ਜਿਹੜਾ ਮੇਨ ਮਕਸਦ ਆ ਆਪਣਾ, ਆਹ ਬੱਚੇ ਨੂੰ ਆਪਾਂ ਗਜਾਉਣਾ ਹੈਗਾ, ਇਹਨੂੰ ਆਪਾਂ ਉਰੋਂ ਉਡਾਇਆ ਕਰਾਂਗੇ। ਇਹ ਚਾਹੇ ਦੋ ਗੇੜੇ ਦੇਵੇ ਚਾਹੇ ਚਾਰ ਗੇੜੇ ਦੇਵੇ, ਇਹਨੂੰ ਆ ਕੇ ਆਪਣੇ ਦੇ ਉੱਤੇ ਬੈਠਣਾ ਚਾਹੀਦਾ, ਚਾਹੇ ਸਿਰ ਤੇ ਬਹਿ ਜੇ ਚਾਹੇ ਬਾਂਹ ਤੇ ਬਹਿ ਜੇ, ਠੀਕ ਆ। ਤੇ ਉਹ ਚੀਜ਼ ਤਾਂ ਚਲੋ ਬਾਅਦ ਦੀ ਗੱਲ ਆ, ਪਰ ਉਦੋਂ ਪਹਿਲਾਂ ਜਿਵੇਂ ਆਪਾਂ ਬੱਚਾ ਮੰਨ ਕੇ ਚਲੋ ਹਲੇ ਤਾਂ ਚੱਲ ਇਹ ਨਿਆਣਾ ਹੈਗਾ, ਆਪਾਂ ਬਾਹਲਾ ਪੰਗਾ ਲੈਂਦੇ ਨਹੀਂ ਹੈਗੇ, ਇਹਨੂੰ ਆਪਾਂ ਉਰੇ ਬਿਠਾਤਾ, ਠੀਕ ਆ। ਜਦੋਂ ਇਹ ਉੱਡ ਕੇ ਡਾਰ ਹੋ ਗਿਆ ਪੂਰਾ, ਇਹਨੂੰ ਆਪਾਂ ਐ ਹੱਥ ਕਰਨਾ ਹੈਗਾ, ਐ ਚਲੋ ਕੋਈ ਇਸ਼ਾਰਾ ਲਾ ਲਓ ਜਾਂ ਕੋਈ ਆਵਾਜ਼ ਲਾ ਲਓ, ਠੀਕ ਆ। ਕਬੂਤਰ ਨੂੰ ਪਤਾ ਲੱਗ ਜਾਂਦਾ ਹੈਗਾ ਮੈਂ ਜਾਣਾ ਬੰਦੇ ਕੋਲ, ਤੇ ਠੀਕ ਆ, ਉਹ ਬੱਚਾ ਆਪਣੇ ਕੋਲੇ ਆਪ ਹੀ ਉੱਡ ਕੇ ਆਊਗਾ। ਹੁਣ ਇਹ ਕਿਉਂ ਨਾ ਨਿਆਣਾ ਹੈਗਾ, ਹਲੇ ਬਾਹਲਾ ਨਿੱਕਾ ਹੈਗਾ ਬਈ, ਅੱਜ ਪਹਿਲੇ ਦਿਨ ਬਿਠਾਇਆ ਹੈਗਾ, ਠੀਕ ਆ, ਤਾਂ ਕਰਕੇ ਹਲੇ ਥੋੜੀ ਉੱਪਰ ਆ ਜਾ ਕਰੂਗਾ। ਜਿੱਥੇ ਤੱਕ ਮੇਰਾ ਸ਼ੱਕ ਆ ਹਲੇ ਵੀ ਆ ਜਾਊਗਾ, ਪਰ ਥੋੜੀ ਮਿਹਨਤ ਕਰਨੀ ਪਊਗੀ ਇਹਦੇ ਤੇ, ਆ ਤਾਂ ਇਹ ਹੁਣ ਵੀ ਜਾਊਗਾ, ਪਰ ਆਪਾਂ ਬਾਹਲਾ ਪੰਗਾ ਨਹੀਂ ਲੈਣਾ ਇਹਦੇ ਨਾਲ, ਕਿਉਂ ਨਿੱਕਾ ਹੈਗਾ, ਉਹ ਡਿੱਗ ਡੁੱਗ ਨਾ ਪਵੇ ਥੱਲੇ, ਸੱਟ ਵੱਜੂ। ਜਮਾਂ ਹੀ ਭੋਰਾ ਕੰਮ ਮਟਰੂਲ ਜੀ ਆ, ਦੇਖ ਲਓ ਤੁਹਾਡੇ ਮੂਹਰੇ ਆ। ਤੇ ਇਹਨੂੰ ਹੁਣ ਆਪਾਂ ਗਜਾਵਾਂਗੇ ਹੱਥ ਤੇ। ਬਾਕੀ ਜੋ ਟਾਈਮ ਟੂ ਟਾਈਮ ਬਲੌਗ ਹੋਣਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਚੱਲਾਂਗੇ, ਤੇ ਜੇ ਤੁਹਾਨੂੰ ਵਧੀਆ ਲੱਗਿਆ ਕਰਨ ਤੁਸੀਂ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਤੇ ਉਦੋਂ ਪਹਿਲਾਂ ਆਪਾਂ ਇੱਕ ਚੀਜ਼ ਹੋਰ ਟਰਾਈ ਕਰ ਲਈਏ, ਦੇਖਦੇ ਹਾਂ ਜੇ ਆਪਣੇ ਕੋਲੇ ਆ ਬੱਚਾ ਆਉਂਦਾ ਆਪਣਾ। ਪਹਿਲਾਂ ਮੈਂ ਉਰੇ ਬੈਠਾ ਸੀਗਾ ਆਹੀ ਜਗ੍ਹਾ ਤੇ, ਤੇ ਬੱਚਾ ਆਪਣੇ ਕੋਲ ਕਈ ਵਾਰੀ ਉੱਡ ਕੇ ਆ ਗਿਆ। ਫਿਲਹਾਲ ਕੀ ਬੱਚਾ ਛਤਰੀ ਵਾਲਾ ਹੈਗਾ, ਇਹਦਾ ਜਾਣੀ ਹੱਥ ਨਾਲ ਪਾਲਿਆ ਕਰਕੇ ਇਹਦਾ ਬਈ ਮੂੰਹ ਮੂੰਹ ਲਾ ਲਓ, ਕੋਈ ਚੱਕਰ ਆ, ਠੀਕ ਆ, ਕੀ ਗੱਲਬਾਤ ਆ, ਤੇ ਉਹ ਕਰਕੇ ਆਪਣੇ ਕੋਲੇ ਆਉਂਦਾ ਗਾ। ਹੁਣ ਆਪਣੇ ਚਾਂਸ ਵੱਧ ਜਾਂਦੇ ਆ ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਕਬੂਤਰ ਛਤਰੀ ਵਾਲੇ ਵੀ ਆਪਣੇ ਕੋਲੇ ਉੱਡ ਕੇ ਆਉਂਦੇ ਆ, ਠੀਕ ਆ। ਬੰਦਾ ਅੰਦਰੋਂ ਅੰਦਰੋਂ ਖੁਸ਼ ਹੋਈ ਜਾਂਦਾ, ਜਿਹੜੀ ਸਾਡੇ ਨਾਲ ਗੱਲਬਾਤ ਹੁੰਦੀ ਆ, ਅਸੀਂ ਤਾਂ ਭਰਾਵਾ ਅੰਦਰੋਂ ਅੰਦਰ ਹੀ ਖੁਸ਼ ਹੋਈ ਜਾਂਦੇ ਹੁੰਦੇ ਆ, ਸਾਡੇ ਚਾਂਸ ਵੱਧ ਜਾਂਦੇ ਆ ਬੱਚੇ ਹੱਥ ਤੇ ਲਾਉਣ ਦੇ। ਆਪਾਂ ਨੂੰ ਪਤਾ ਆਪਾਂ ਕਿਵੇਂ ਹੱਥ ਤੇ ਲਾਏ ਨੇ, ਠੀਕ ਆ। ਮਿਹਨਤ ਵੀ ਬਹੁਤ ਆਉਂਦੀ ਆ ਬਾਈ, ਐ ਨਹੀਂ ਹੈਗਾ ਘੰਟੇ ਦਾ ਕੰਮ ਆ, ਦੋ ਘੰਟੇ ਦਾ ਕੰਮ ਆ, ਛਤਰੀ ਤੇ ਬਿਠਾ ਕੇ ਛੱਡ ਦੇਣਾ, ਨਹੀਂ ਬਾਈ, ਬਹੁਤ ਦੁੱਗਣੀ ਤਿੱਗਣੀ ਮਿਹਨਤ ਆ। ਛਤਰੀ ਵਾਲਾ ਤਾਂ ਚਲੋ ਆਪਾਂ ਬਿਠਾ ਕੇ ਛੱਡ ਦਿੰਨੇ ਆ ਜਾਂ ਐਂ ਆਪਾਂ ਉਡਾ ਦਿੰਨੇ ਆ, ਛਤਰੀ ਤੇ ਜਾ ਵੜਦਾ ਉਹ ਗਿੱਝ ਜਾਂਦਾ ਹੈਗਾ, ਪਰ ਜਿਹੜਾ ਹੱਥ ਵਾਲਾ ਹੁੰਦਾ ਉਹਦੀ ਬਾਈ ਮਿਹਨਤ ਸਾਰਿਆਂ ਨਾਲੋਂ ਵੱਧ ਆ। ਜੇ ਤੁਸੀਂ ਕੋਸ਼ਿਸ਼ ਕਰੋਗੇ ਬਾਈ ਜ਼ਰੂਰ ਲੱਗਣਗੇ। ਚਲੋ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਵਿੱਚ, ਤੇ ਤੁਹਾਨੂੰ ਦੱਸਾਂਗੇ ਬੱਚਾ ਕੱਲ ਤੋਂ ਕੀ ਜਾਣੀ ਆਪਣੇ ਨਾਲ ਰਿਐਕਟ ਕਰ ਰਿਹਾ ਹੈਗਾ, ਬੱਚਾ ਆਉਣ ਦੇ ਚਾਂਸ ਹੈਗੇ ਆ ਜਾਂ ਨਹੀਂ, ਠੀਕ ਆ। ਜਿਉਂ-ਜਿਉਂ ਬੱਚਾ ਸਿਆਣਾ ਹੋਈ ਜਾਊਗਾ ਉਸ ਹਿਸਾਬ ਨਾਲ ਆਪਾਂ ਬਲੌਗ ਵੀ ਵੱਡੇ ਕਰਕੇ ਪਾਈ ਜਾਵਾਂਗੇ। ਹਲੇ ਫਿਲਹਾਲ ਆਪਾਂ ਬਲੌਗ ਛੋਟੀ ਪਾਵਾਂਗੇ, ਕਿਉਂ ਹਲੇ ਕੋਈ ਇੰਨੀ ਗੱਲਬਾਤ ਦੱਸਣ ਵਾਲੀ ਹੈ ਨਹੀਂ, ਕਿ ਅੱਜ ਬੱਚੇ ਦਾ ਪਹਿਲਾ ਦਿਨ ਸੀਗਾ, ਬੱਚੇ ਦਾ ਦੂਜੇ ਦਿਨ ਦਾ ਰਿਐਕਸ਼ਨ ਆਪਾਂ ਨੂੰ ਪਤਾ ਲੱਗ ਜਾਣਾ ਕੀ ਰਿਐਕਸ਼ਨ ਹੈਗਾ, ਤੀਜੇ ਦਿਨ ਹੋਰ ਰਿਐਕਸ਼ਨ ਆਉਣਾ, ਚੌਥੇ ਦਿਨ ਹੋਰ ਰਿਐਕਸ਼ਨ ਆਉਣਾ ਹੈਗਾ। ਤਾਂ ਕਰਕੇ ਬੱਚਾ ਹੌਲੀ ਹੌਲੀ ਆਪਣੇ ਹੱਥ ਤੇ ਜਦੋਂ ਟ੍ਰੇਨਡ ਹੋ ਗਿਆ ਨਾ, ਆਪਾਂ ਤੁਹਾਨੂੰ ਫੁੱਲ ਬਲੌਗ ਦਿਖਾ ਦਿਆ ਕਰਾਂਗੇ। ਚਲੋ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।